ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਕਿਵੇਂ ਤੁਸੀਂ ਸਾਰੇ ਠੀਕ ਹੋ? ਤੇ ਹਾਂਜੀ, ਆਪਾਂ ਚੱਲੇ ਹਾਂ ਚੰਡੀਗੜ੍ਹ। ਆ ਪਾ ਲਿਆ ਦੁੱਧ ਵਿੱਚ।
ਆਹੋ।
ਠੀਕ ਹੈ ਜੀ।
ਰਸਤੇ 'ਚ ਚਾਹ ਬਣਾਵਾਂਗੇ।
ਸ਼ਾਹੀ ਰੋਜ਼ ਬਾਗ।
ਹੂੰ। ਮੈਨੂੰ ਲੱਗਦਾ ਜਿਹੜਾ ਤੇਰੇ ਹਿਸਾਬ ਨਾਲ ਫੇਸ ਮੂੰਹ ਹੈ ਤੇਰਾ, ਇਸ ਹਿਸਾਬ ਨਾਲ ਐਂ ਜੀ ਕਰ ਲੱਗਦਾ ਮੈਨੂੰ ਵੀ ਤੇਰਾ ਜਾਣ ਨੂੰ ਜੀ ਨਹੀਂ ਕਰ ਰਿਹਾ।
ਠੀਕ ਹੈ ਜੀ। ਇਹ ਤਾਂ ਹੁਣ ਨਹੀਂ ਕਰਦਾ ਹੁੰਦਾ ਉਹਦਾ ਘਰ ਬਾਰ ਚੋਂ ਇੰਨੇ ਦਿਨ, 15 ਦਿਨ ਹੋ ਗਏ ਆਇਆਂ ਨੂੰ, ਕਿੱਥੇ ਜੀ ਤਾਂ ਕਰਦਾ। ਚਲੋ ਚੱਲਦੇ ਹਾਂ ਕੋਈ ਨੀ।
ਚਲੋ ਏਕਮ ਚੱਲੀਏ।
ਚਲੋ।
ਚੱਲੀਏ ਹੈਂ, ਚਲੋ ਚੱਲੀਏ। ਤੇ ਬਾਕੀ ਬਈ ਬੀਬੀ ਹੋਰੀ ਵੀ ਚੱਲਣਗੇ ਸਾਡੇ ਨਾਲ। ਤੇ ਰੈਡੀ ਹੋ ਗਏ ਆਪਾਂ।
ਠੰਡ ਜੀ ਬੜੀ ਲੱਗੀ ਜਾਂਦੀ।
ਹੂੰ, ਚੱਪਲਾਂ 'ਚ ਹੀ ਚੱਲਦੇ ਹੋ ਤੁਸੀਂ?
ਏਕਮ ਆ ਜਾ।
ਚੱਪਲਾਂ 'ਚ ਹੀ?
ਚੱਪਲਾਂ 'ਚ ਹੀ ਚੱਲਦੇ ਹਾਂ ਆਪਾਂ, ਜਿਵੇਂ ਠੀਕ।
ਬਾਕੀ ਇੱਕ ਗੱਲ ਆ ਬਈ, ਇਹ ਚੀਜ਼ ਵਧੀਆ ਹੁੰਦੀ ਹੈ ਨਾ, ਮਤਲਬ ਆਪਦੀ ਮੌਜ ਹੋ ਗਈ ਗੱਡੀ ਦੀ। ਤੁਹਾਨੂੰ ਗੱਡੀ ਤੇ ਉਹਦਾ ਟੌਰ ਨਾਲ ਜਿਵੇਂ ਹੈਗੇ ਆ ਘਰੋਂ ਜਿਹੇ ਜਿਹੇ ਤੁਰੇ ਆ, ਉਹੀ ਤੁਰ ਪਏ ਅਸੀਂ, ਜਿਵੇਂ ਸੀਗੇ ਉਵੇਂ ਤੁਰ ਪਏ। ਬਸ ਜਾ ਕੇ ਉੱਥੇ ਨਹਾਵਾਂ ਨੂਵਾਂਗੇ, ਠੀਕ ਹੈ। ਤੇ ਅੱਗੇ ਬੱਸ ਤੇ ਜਾਂਦੇ 100 ਪਹਿਲਾਂ ਤਿਆਰੀਆਂ ਕਰਨੀਆਂ ਪੈਂਦੀਆਂ ਸੀ। ਜਦੋਂ ਬੱਸ ਤੇ ਜਾਂਦੇ ਉਦੋਂ 100 ਪਹਿਲਾਂ ਤਿਆਰੀ ਕਰਨੀ ਪੈਂਦੀ, ਫੇਰ ਤੁਰਨਾ ਪੈਂਦਾ ਸੀਗਾ। ਹੁਣ ਬਸ ਘਰੋਂ ਜਿੱਦਾਂ ਸੀਗੇ ਬਸ ਮੂੰਹ ਹੱਥ ਧੋ ਕੇ ਕੇਰਾਂ ਚੱਲ ਪਏ ਆ, ਉੱਥੇ ਜਾ ਕੇ ਹੀ ਨਹਾਵਾਂਗੇ। ਤੇ ਬਾਕੀ ਜਿਹੇ ਜਿਹੇ ਕੱਪੜੇ ਪਾਏ ਸੀ ਉਹੇ ਜਿਹੇ ਪਾ ਕੇ ਤੁਰ ਪਏ ਆ, ਠੀਕ ਹੈ।
ਮੇਰਾ ਤਾਂ ਜੀ ਨਹੀਂ ਕਰਦਾ ਜਾਣ ਨੂੰ।
ਇੱਕ ਜੀ ਨਹੀਂ ਕਰਦਾ ਜਾਣ ਨੂੰ ਹੈਂ? ਆਹੋ, ਕੋਈ ਨਹੀਂ, ਬਸ ਹੁਣ ਤੇਰੇ ਪੇਪਰਾਂ ਵੇਲੇ ਆਵਾਂਗੇ ਤੇ ਉਦੋਂ ਬਾਅਦ।
ਹੋਰ ਚੰਡੀਗੜ੍ਹ।
ਤੇ ਹੁਣ ਬਸ ਏਕਮ ਦੇ ਪੇਪਰਾਂ ਵੇਲੇ ਆਵਾਂਗੇ ਵਾਪਸ, ਠੀਕ ਹੈ ਜੀ। ਬਸ ਚੱਲੇ ਆਪਾਂ ਹੈਂ। ਤੇ ਬੀਬੀ ਹੋਰਾਂ ਨੇ ਵੀ ਜਾਣਾ ਜੀ, ਉਹ ਜਾਣਗੇ ਰਸਤੇ 'ਚ ਦੀਦੀ ਕਿਆਂ ਕੋਲ ਜਾਣਾ, ਭੈਣ ਕਿਆਂ ਕੋਲ ਜਾਣਾ ਉਹਨਾਂ ਨੇ। ਤੇ ਉਹ ਓਨਾ ਟਾਈਮ ਰਸਤੇ 'ਚ ਉਤਰ ਜਾਣਗੇ ਤੇ ਓਨਾ ਟਾਈਮ ਰਸਤੇ 'ਚ ਸਾਡੇ ਨਾਲ ਜਾਣਗੇ।
ਉਹ ਵੀ ਛੱਡ ਗਏ।
ਕਿੱਦਾਂ
ਬਲਵਾਉਣੀ ਜ਼ਰੂਰੀ। ਚਲੋ ਕਰੋ।
ਦਿਨੇ ਤਾਂ ਨਹੀਂ ਆਪਣੇ ਘਰੋਂ ਕੋਈ ਡਰ ਜਿਹਾ ਰਹਿੰਦਾ ਗਾ।
ਬੀਬੀ ਨੂੰ ਤਾਂ ਜਾਣ ਦਿਓ।
ਕੋਈ ਨਾ, ਆ ਜਾਣਗੇ, ਗੱਡੀ ਤਾਂ ਗਾਂਹ ਕਰੋ।
ਕਰਦਾ।
ਠੰਡ ਲੱਗੀ ਜਾਂਦੀ ਬਾਹਰ, ਹਵਾ ਬੜੀ ਠੰਡੀ ਚੱਲੀ ਜਾਂਦੀ।
ਅੱਛਾ, ਚੱਲ ਗਏ ਉਹ ਗਗਨ, ਬੀਬੀ ਤਾਂ ਬੈਠ ਗਏ। ਚਲੋ ਫਿਰ ਚੰਗਾ ਭਾਬੀ।
ਠੀਕ ਹੈ ਜੀ।
ਚੰਗਾ ਧੋਲੇ।
ਹੂੰ ਹੂੰ
ਆ ਜੀ ਚੰਗਾ, ਬਸੰਤ ਵਾਲੇ ਦਿਨ ਚੰਗਾ।
ਹੋਰ ਬਾਏ।
ਬੀਬੀ ਦੀ ਸਾਡੇ ਨਾਲ ਚੱਲੇ। ਬਾਏ।
ਪੈਰ ਝਟਕ ਦੇ।
ਤੋ ਜਮਤੀ ਦੇ।
ਬਾਏ। ਕੋਈ ਚੱਕਰ ਨਹੀਂ ਯਾਰ, ਕਦੇ ਨਾਲ ਲੱਗੀ।
ਚੰਗਾ ਬੀਬੀ, ਬਾਏ। ਚੰਗਾ ਪਾਪਾ।
ਚੰਗਾ। ਚੰਗਾ ਨੀ।
ਚੰਗਾ।
ਚੰਗਾ ਨੀ।
ਚੰਗਾ। ਚੰਗਾ। ਹਾਂਜੀ, ਤਾਂ ਆਪਾਂ ਬਠਿੰਡੇ ਪਹੁੰਚ ਗਏ ਆ। ਤਾਂ ਇੱਥੇ ਆਪਣੇ ਨਾਲ ਜਾਣਾ ਹੈ ਹੋਰ ਦੋ ਕੁੜੀਆਂ ਨੇ, ਠੀਕ ਹੈ, ਤਾਂ ਉਹਨਾਂ ਨੂੰ ਲੈ ਕੇ ਚੱਲਣਾ, ਠੀਕ ਹੈ। ਆਹ ਵੇਖ ਲਓ। ਹਲੇ ਤੁਸੀਂ ਤਿਆਰ ਹੀ ਹੋ ਯਾਰ, ਚਾਹ ਦੇ ਕੌਲੇ ਚੱਕ ਚੱਕ ਤੁਰੀਆਂ ਆਉਣਾ, ਤੁਹਾਨੂੰ ਪਤਾ ਨੀ ਲੱਗਦਾ। ਹੋਰ ਕੀ ਯਾਰ, ਸਮਾਨ ਬਈ ਇਹਨਾਂ ਦਾ ਹੀ ਬਹੁਤ ਸੀਗਾ ਤੇ ਗੱਡੀ ਜਿਹੜੀ ਭਰ ਗਈ ਜਮਾਂ ਫੁੱਲ ਆ, ਦੇਖ ਲਓ। ਐ ਸਾਰਾ ਚੱਕਦਾ।
ਹੈਲੋ ਗਾਇਸ, ਮੈਂ ਇਦਾਂ ਹੀ ਜਾਊਂ ਚੱਪਲਾਂ 'ਚ।
ਆਹੋ। ਤੇ ਸਮਾਨ ਸਾਰਾ ਰੱਖ ਲਿਆ ਆਪਾਂ। ਇੱਕ ਥੋੜਾ ਜਿਹਾ ਐਡਜਸਟਮੈਂਟ, ਆਪਣਾ ਟੀਵੀ ਲੈ ਕੇ ਚੱਲੇ ਆ, LED TV, ਇਹਦਾ ਕਰਕੇ ਵੀ ਥੋੜੀ ਜਿਹੀ ਸੈਟਿੰਗ। ਗਗਨ ਬਸ ਤੁਹਾਡੇ ਨੂੰ ਚੌਂਕੜੀ ਮਾਰ ਕੇ ਹੋਵੇ ਜੂਗੀ।
ਹਾਂ, ਸੈਂਟ।
ਏ ਕਿਹਨੇ ਕਿਹਾ ਲਾਉਣ ਨੂੰ?
ਸਮਝਦਾ ਨਹੀਂ ਹੈ ਯਾਰ, ਸੈਂਟ ਹੈ।
ਖੜ ਜਾ, ਦੇਵਾਂ ਹੁਣ ਤੈਨੂੰ ਮੈਂ।
ਲਾ ਲਾ ਪੂਰੀ। ਨਹੀਂ ਨਹੀਂ, ਮੈਂ 4 ਦਿਨ ਹੋ ਗਏ। ਹੋਰ ਦੇ। ਫਰੀ ਦੀ ਆਪੀ ਦੀ ਐ ਨਹੀਂ ਲਾਉਂਦੇ ਹੁੰਦੇ। ਖੜ ਜਾ।
ਏ ਗਿੱਟਿਆਂ ਤੇ ਲਾਉਣ ਨੂੰ ਕਿਹਨੇ ਕਿਹਾ ਤੈਨੂੰ?
ਸੈਂਟ ਸਮਝਦਾ ਨਹੀਂ ਆਇਆ, ਮੈਂ ਆਪੇ ਹੀ ਨਹੀਂ।
ਚਲੋ ਹੁਣ ਪੀ ਲੋ ਚਾਹ ਯਾਰ, ਜਲਦੀ ਚੱਲੀਏ। ਚਲੋ ਜਲਦੀ ਪੀਓ ਚਾਹ ਤੇ ਚਲੋ।
ਨਹੀਂ, ਤੂੰ ਨਹੀਂ ਪੀਂਦੀ ਚਾਹ? ਨਾ ਪੀ ਲਈ।
ਪੀ ਲਾ ਚਾਹ ਪੀਣੀ ਤਾਂ।
ਉਹ ਮੇਰਾ ਫੋਨ।
ਕਾਲੀ ਹੋ ਜਾਊਂਗੀ।
ਕੀ ਹੋ ਜਾਏਗੀ?
ਕਾਲੀ ਹੋ ਜੂ, ਕਾਲੀ, ਮੈਂ ਗੋਰੀ ਕੀਤੀ ਹੈ।
ਭੂਤਨੀ।
ਫਿਲਟਰ ਲਾ ਕੇ। ਹੈਲੋ ਗਾਇਸ, ਮੈਂ ਹੈਗੀ ਬਹੁਤ ਗੋਰੀ।
ਚਲੋ। ਆਹ ਦੇਖੋ ਜੀ, ਕੌਲੀਆਂ ਚਾਹ ਦੀਆਂ, ਬਾਟੀਆਂ ਚਾਹ ਦੀਆਂ।
ਤੁਸੀਂ ਨਹੀਂ ਪੀਣੀ ਚਾਹ?
ਮੈਂ ਤਾਂ ਪੀ ਲਈ ਸੀ।
ਪੀ ਲਓ ਹੋਰ।
ਬਸ ਚੱਲਦੇ ਆ, ਮੈਂ ਨਹੀਂ ਪੀਣੀ।
ਤੇਰੀ ਮਾਂ।
ਟੈਨਸ਼ਨ ਨੂੰ ਵੀਰੇ ਕੀ ਬਣ ਗਿਆ ਹਰ ਜਾ, ਕਿਉਂ ਟੈਨਸ਼ਨ ਲੈਤੀ ਹੈ ਮੈਂ ਤਾਂ।
ਹਾਂਜੀ, ਤਾਂ ਰਸਤੇ 'ਚ ਆਪਾਂ ਰਾਮਪੁਰੇ ਰੁਕ ਗਏ ਸੀਗੇ ਜੀ, ਗੱਡੀ ਦੇ ਨੰਬਰ ਪਲੇਟਾਂ ਲਵਾਉਣੀਆਂ ਸੀਗੀਆਂ ਟੈਂਪਰੇਰੀ ਨੰਬਰ ਦੀਆਂ, ਕੇਰਾਂ ਲਵਾਤੀਆਂ, ਬਾਕੀ ਮਹੀਨੇ ਬਾਅਦ ਆਉਣਗੀਆਂ ਹਨਾ ਜੀ। ਤੇ ਤੁਸੀਂ ਦੇਖ ਸਕਦੇ ਹੋ ਬਾਈ ਨੰਬਰ ਪਲੇਟਾਂ ਲਾਈ ਜਾਂਦਾ, ਇੱਥੋਂ ਲਵਾਈਆਂ ਰਾਮਪੁਰੋਂ।
ਹਾਂਜੀ, ਤਾਂ ਆਪਾਂ ਪਹੁੰਚ ਚੁੱਕੇ ਆ ਆਪਣੇ
ਆਪਣੀ ਸੁਸਾਇਟੀ 'ਚ।
ਸੁਸਾਇਟੀ 'ਚ। ਤੇ ਆਪਾਂ ਪਹੁੰਚ ਚੁੱਕੇ ਹਾਂ ਚੰਡੀਗੜ੍ਹ ਆਪਣੀ ਸੁਸਾਇਟੀ 'ਚ।
ਠੰਡਾ ਠੰਡਾ।
ਯਾਰ, ਸ਼ੀਸ਼ਾ ਕਿਹਦਾ ਡਾਊਨ ਆ?
ਇੱਧਰ।
ਇਹ ਕੰਮ ਕਰੀਏ।
ਇਹ ਕੰਮ ਬੰਦ ਕਰ ਪੁੱਤ।
ਮੈਂ ਥੋੜੀ ਕੀਤਾ।
ਤਾਂ ਹੀ ਤਾਂ ਕਹਿੰਦੀ ਆ, ਤੁਰ ਕੇ ਐਡੀ ਦੂਰ।
ਹੋ ਆ ਗਏ।
ਕਾਰਡੀਓ ਤਾਂ ਨਹੀਂ ਪਰ ਕਰ ਪਾਵਾਂਗੇ ਆਪਾਂ ਐਡੀ ਦੂਰ ਜਾ ਕੇ।
ਹੈ?
ਕਾਰਡੀਓ ਤਾਂ ਆਪਣੀ ਇੱਥੇ ਹੀ ਹੋ ਜਾ ਕਰੂਗਾ।
ਤੇ ਕਾਰਡ ਹਾਂ ਵਧੀਆ ਸਮਾਂ ਦੀ ਜਿਹੜੀ ਇੱਥੇ ਰਨਿੰਗ ਹੁੰਦੀ ਹੈ ਵਧੀਆ।
ਇੱਥੇ ਹੀ ਭੱਜ ਲਿਆ, ਐਕਸਰਸਾਈਜ਼ ਇੱਥੇ ਹੀ ਕਰ ਲਈ।
ਜਿਮ ਤਾਂ ਲਾਵਾਂਗੇ, ਕੋਈ ਨਹੀਂ, ਤੁਰ ਲਿਆ ਕਰਾਂਗੇ।
ਹਾਂ, ਇੰਨਾ ਦਾ ਤੋਰੀ ਉਹ ਸਾਹਮਣੇ ਤਾਂ ਗੇਟ ਆ ਯਾਰ, ਕਿਹੜਾ ਬਾਹਲੀ ਦੂਰ ਆ।
ਕੇ ਫਲੈਟ ਆ।
ਔਰ
ਚਲੋ ਸ਼ੁਰੂ ਕਰਦਾ ਲੈ।
ਖੜ ਜਾ, ਖੜ ਜਾ, ਖੜ ਜਾ।
ਕਰ ਦੇ ਕੰਮ।
ਰੁਕ ਜਾ, ਰੁਕ ਜਾ।
ਆਪਾਂ ਪਹੁੰਚ ਚੁੱਕੇ ਹਾਂ ਜੀ ਫਲੈਟ, ਆਪਣੇ ਫਲੈਟ 'ਚ। ਬੜੀ ਸੁੰਨ ਸਰਾਏ।
ਹਾਂਜੀ, ਆਪਾਂ ਪਹੁੰਚ ਗਏ ਹਾਂ ਜੀ ਤੇ ਸਮਾਨ ਸਮੂਨ ਆ ਦੇਖੋ ਕਿੰਨਾ ਕੱਢ ਲਈਏ ਸਮਾਨ ਆਪਦਾ ਸਾਰਾ। ਠੀਕ ਹੈ ਜੀ, ਫਿਰ ਆਪਾਂ ਚੱਲਦੇ ਹਾਂ ਉੱਪਰ। ਉਹ ਚਾਬੀ ਤਾਂ ਉਹਦੇ ਕੋਲੇ ਆ,
ਗਗਨ, ਕਿੰਨਾ ਚਾਬੀ ਲਿਆ?
ਚਾਬੀ ਤਾਂ ਉਹਦੇ ਕੋਲੇ ਆ। ਹਾਂਜੀ, ਆ ਜਾਓ ਜੀ। ਲਓ ਜੀ, ਖੜੇ ਹੋ ਕਿਵੇਂ? ਠੰਡ ਲੱਗੀ ਇੰਨੀ ਕੁ ਠੰਡ ਕਿਹੜੀ ਹੈਗੀ? ਇੰਨੀ ਤਾਂ ਠੰਡ ਹੈ ਹੀ ਨਹੀਂ ਪੁੱਤ।
ਕੱਲ ਗੜੇ ਪਏ ਸੀ, ਕੱਲ ਗੜੇ
ਆ ਫੜੇ ਕੋਂ ਗੱਡੀ ਚਾਬੀ।
ਹੁਣ ਆਪਣਾ ਦੇਖੋ ਫਲੈਟ ਚੰਗੀ ਤਰ੍ਹਾਂ ਸਾਰੇ, ਨਿਊ ਫਲੈਟ।
ਹਾਂ
ਹਾਏ।
ਹਾਂਜੀ, ਤਾਂ ਫਲੈਟ ਚੱਲੇ ਹਨੇਰਾ ਹੈ। ਪੱਖਾ ਕਿਹਨੇ ਲਾਤਾ? ਪੱਖਾ ਕਿਹਨੇ ਛੱਡਤਾ ਭਰਾਵੋ, ਠੰਡ ਚੜਾਤੀ। ਹਾਂਜੀ, ਲਓ ਜੀ, ਚਾਨਣ ਹੋ ਗਿਆ। ਆਪਾਂ ਪਹੁੰਚ ਚੁੱਕੇ ਹਾਂ। ਲਾਈਟ ਜਗਾਓ। ਦੇਖੋ ਕਮਰੇ ਦਾ ਕੀ ਹਾਲ ਕਰਿਆ ਪਿਆ ਆਪਣੇ ਦਾ। ਹਾਂਜੀ, ਤਾਂ ਆਪਾਂ ਫਾਈਨਲੀ ਪਹੁੰਚ ਚੁੱਕੇ ਹਾਂ, ਠੀਕ ਹੈ। ਤੇ ਚਲੋ ਠੀਕ ਹੈ ਜੀ, ਮਿਲਦੇ ਹਾਂ ਤੁਹਾਨੂੰ 10 ਮਿੰਟ ਬਾਅਦ ਫਿਰ।
ਹਾਂਜੀ, ਅਸੀਂ ਥੱਕ ਗਏ ਸੀਗੇ ਥੋੜੇ ਜ਼ਿਆਦਾ ਹੀ। ਹੁਣ ਅਸੀਂ ਚੱਲੇ ਆ ਰੋਟੀ ਖਾਣ ਢਾਬੇ ਤੇ। ਆ ਜਾਓ ਜੀ, ਹੁਣ ਤੁਹਾਨੂੰ ਵੀ ਖਵਾ ਕੇ ਲਈਏ ਰੋਟੀ।
ਖੋਲਦੇ ਹਾਂ ਗੱਡੀ।
ਗੱਡੀ ਖੋਲ ਦੋ, ਠੰਡ ਲੱਗੀ ਜਾਂਦੀ ਹੈ ਬਾਬੇ।
ਠੰਡ ਇੰਨੀ ਕਿੰਨੀ ਕੁ ਠੰਡ ਆ ਯਾਰ।
ਮੈਨੂੰ ਠੰਡ ਚੜੀ ਪਈ ਆ।
ਬੈਠੋ ਜੀ। ਹਾਏ ਵਾਲਾ ਅੱਧਾ ਸਮਾਨ ਹੀ ਨਹੀਂ ਕੱਢਿਆ ਗੱਡੀ ਚੋਂ ਯਾਰ।
ਆ ਇੰਨੇ ਕੱਪੜੇ ਕਿਹਦੇ ਆ? ਮੇਰੇ ਸ਼ੂਜ਼।
ਆ ਕੱਪੜੇ ਚੱਕ ਕੇ ਪਿੱਛੇ ਸਿੱਟ ਦੇ, ਡਿੱਗੀ ਸਿੱਟ ਦੇ, ਡਿੱਗੀ ਸਿੱਟ ਦੇ, ਡਿੱਗੀ ਸਿੱਟ ਦੇ ਕੱਪੜੇ ਚੱਕ ਕੇ। ਆ ਲਫਾਫਾ ਸੈੱਟ ਕਰੀ ਉੱਥੇ, ਉੱਠ ਉੱਠ ਉੱਠ। ਇੱਥੇ ਰੀਲਾਂ ਬਣਾਈ ਜਾਂਦੇ ਆ। ਹਾਂਜੀ ਬਾਈ, ਢਾਬੇ ਤੇ ਆ ਚੁੱਕੇ ਸੀ ਬਈ। ਹਾਂਜੀ, ਤਾਂ ਖਾਣਾ ਖਾਣਾ ਆ ਗਏ ਆਪਾਂ। ਬਸ ਹੁਣ ਰੋਟੀ ਖਾ ਕੇ ਵੀ ਥੱਕੇ ਪਏ ਸੀ ਅੱਜ। ਇਹ ਕਹਿੰਦੇ ਸਾਡੇ 'ਚ ਤਾਂ ਬਣਾਉਣ ਦੀ ਹਿੰਮਤ ਹੈ ਨਹੀਂ, ਕਿਉਂਕਿ ਸਫ਼ਰ ਕਾਫੀ ਹੋਇਆ ਤੁਹਾਨੂੰ ਪਤਾ ਹਨਾ, ਸਫ਼ਰ ਦਾ ਕਰਕੇ ਸਾਰੇ ਹੀ ਥੱਕ ਗਏ ਸੀਗੇ। ਤੇ ਮੈਂ ਕਿਹਾ ਚਲੋ ਰੋਟੀ ਤੋਂ ਖਾ ਲਓ ਬਾਹਰ ਢਾਬੇ ਢੁੱਬੇ ਤੋਂ। ਉਹ ਰੋਟੀ ਖਾ ਕੇ ਚੱਲਦੇ ਆ, ਚੱਲ ਕੇ ਸੌਂਦੇ ਆ ਬਈ, ਨੀਂਦ ਥਕੇਵਾਂ ਬਹੁਤ ਹੋਇਆ ਪਿਆ ਹਨਾ। ਥੱਕਿਆ ਤਾਂ ਨੀ ਤੁਸੀਂ?
ਨੀਂਦ ਆਈ ਜਾਂਦੀ ਆ।
ਹੈਂ?
ਥੱਕੇ ਹੋਏ ਆ, ਨੀਂਦ ਆਈ ਜਾਂਦੀ ਆ।
ਨੀਂਦ ਆਈ ਜਾਂਦੀ ਆ। ਬਸ ਚੱਲਦੇ ਆ, ਰੋਟੀ ਖਾ ਕੇ ਚੱਲਦੇ ਆ, ਫਿਰ ਆਪਾਂ ਸੌਂ ਜਾਂਗੇ ਚੱਲ ਕੇ। ਹਾਂਜੀ, ਬੋਲੋ ਕੁਛ।
ਅਰੇ ਗਾਇਸ, ਅਰੇ ਗਾਇਸ, ਬਹੁਤ ਜ਼ਿਆਦਾ ਨੀਂਦ ਆ ਰਹੀ ਹੈ।
ਹੂੰ। ਹੂੰ। ਹੂੰ।
ਹਾਂਜੀ, ਤਾਂ ਖਾਣਾ ਖਾ ਕੇ ਹੁਣ ਅਸੀਂ ਵਾਪਸ ਜਾ ਰਹੇ ਹਾਂ ਫਲੈਟ। ਦੇਖੋ ਜੀ, ਜਾ ਰਹੇ ਹਾਂ ਅਸੀਂ, ਠੀਕ ਹੈ ਜੀ। ਤੇ ਸਾਡਾ ਅੱਜ ਦਾ ਵਲੌਗ ਇੱਥੇ ਹੀ ਖਤਮ ਹੋਣ ਲੱਗਿਆ, ਠੀਕ ਹੈ ਜੀ। ਤਾਂ ਬਾਏ ਬਾਏ, ਜਰੂਰ ਦੇਖਿਆ ਕਰੋ ਵਲੌਗ ਆਪਣਾ ਤੇ ਸਪੋਰਟ ਕਰਿਆ ਕਰੋ ਫੁੱਲ, ਠੀਕ ਹੈ ਜੀ। ਉਹੀ ਆਪਣੀ ਟਾਈਮਿੰਗ ਆ, ਠੀਕ ਆ, ਵਲੌਗ ਦੀ ਸਹੀ 1 ਵਜੇ Shinda adiwal ਤੇ। ਚਲੋ ਠੀਕ ਹੈ ਜੀ, ਬਾਏ ਬਾਏ, ਗੁੱਡ ਨਾਈਟ।